ਸਰਹੱਦ ਪਾਰ ਤੋਂ ਆ ਰਹੀ ਨਸ਼ਿਆਂ ਤੇ ਹਥਿਆਰਾਂ ਦੀ ਤਸਕਰੀ ਤੇ ਨਕੇਲ ਕੱਸਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਇੱਕ ਇਤਿਹਾਸਕ ਕਦਮ ਚੁੱਕਿਆ ਗਿਆ, ਜਿਸ ਤਹਿਤ punjab ਦੇਸ਼ ਦਾ ਪਹਿਲਾ ਸੂਬਾ ਬਣ ਗਿਆ, ਜਿੱਥੇ ਅੰਤਰਰਾਸ਼ਟਰੀ ਸਰਹੱਦ ਤੇ ਆਧੁਨਿਕ ਐਂਟੀ ਡਰੋਨ ਸਿਸਟਮ ਲਗਾਏ ਗਏ ਹਨ। ਸਰਹੱਦ ਪਾਰ ਤੋਂ ਡਰੋਨਾਂ ਰਾਹੀਂ ਹੋ ਰਹੀ ਨਸ਼ਿਆਂ ਅਤੇ ਹਥਿਆਰਾਂ ਦੀ ਤਸਕਰੀ ਨੂੰ ਰੋਕਣ ਲਈ punjab ਸਰਕਾਰ ਨੇ ਬਾਜ ਅੱਖ ਐਂਟੀ ਡਰੋਨ ਸਿਸਟਮ ਲਗਾ ਕੇ ਸੁਰੱਖਿਆ ਪ੍ਰਬੰਧਾਂ ਨੂੰ ਹੋਰ ਮਜ਼ਬੂਤ ਕਰ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਂਟੀ ਡਰੋਨ ਸਿਸਟਮ ਅੰਤਰਰਾਸ਼ਟਰੀ ਸਰਹੱਦ ਤੇ ਲਗਾਏ ਜਾ ਚੁੱਕੇ ਹਨ। ਪਾਕਿਸਤਾਨ ਨਾਲ ਲੱਗਦੀ ਲਗਭਗ ਪੰਜ ਸੌ ਤਰਵੰਜਾ ਕਿਲੋਮੀਟਰ ਲੰਬੀ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਇਹ ਸਿਸਟਮ ਲਗਾਏ ਗਏ ਹਨ, ਜੋ ਚੌਵੀ ਘੰਟੇ ਨਿਗਰਾਨੀ ਕਰਦੇ ਹੋਏ ਸ਼ੱਕੀ ਡਰੋਨ ਦੀ ਪਹਿਚਾਣ ਅਤੇ ਟਰੈਕਿੰਗ ਕਰਨ ਦੇ ਸਮਰੱਥ ਹਨ। ਇਸ ਨਾਲ ਨਾ ਸਿਰਫ ਸਰਹੱਦ ਦੀ ਰਾਖੀ ਮਜ਼ਬੂਤ ਹੋਈ ਹੈ, ਸਗੋਂ ਸਰਹੱਦ ਪਾਰੋਂ ਆਉਂਦੇ ਨਸ਼ੇ ਅਤੇ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਤੇ ਵੀ ਵੱਡੇ ਪੱਧਰ ਤੇ ਰੋਕ ਲੱਗੀ ਹੈ।
Punjab ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ। ਪੰਜ ਸੌ ਬੱਤੀ ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ, ਇਹ ਬਹੁਤ ਵੱਡਾ ਕਦਮ ਹੈ ਇੱਕ punjab ਸਰਕਾਰ ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਤਾਂ ਤੇਈ ਜਨਵਰੀ ਅੱਜ ਬਸੰਤ ਪੰਚਮੀ ਆ, ਤਾਂ ਬਸੰਤ ਪੰਚਮੀ ਚੜ੍ਹਦੇ ਹੀ ਜਿਹੜੀ ਆ ਬਰਸਾਤ ਦੀ ਸ਼ੁਰੂਆਤ ਹੋ ਗਈ ਆ। ਤਾਂ ਬੀਤੇ ਦਿਨ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਨਾਲ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਕਿ ਤੇਈ ਅਤੇ ਚੌਵੀ ਜਨਵਰੀ ਨੂੰ punjab ਦੇ ਵਿੱਚ ਕਈ ਸੂਬਿਆਂ ਦੇ ਵਿੱਚ ਤੇਜ਼ ਬਰਸਾਤ ਹੋਵੇਗੀ, ਤੇਜ਼ ਹਵਾਵਾਂ ਚੱਲਣਗੀਆਂ, ਨਾਲ ਦੀ ਨਾਲ ਬਿਜਲੀ ਵੀ ਕੜਕੇਗੀ। ਤਾਂ ਉਸ ਦੀ ਜਿਹੜੀ ਅੱਜ ਸ਼ੁਰੂਆਤ ਹੋ ਚੁੱਕੀ ਆ। ਨਾਲ ਦੇ ਨਾਲ ਗੱਲ ਕੀਤੀ ਜਾਵੇ ਤਾਂ ਅੱਜ ਬਸੰਤ ਪੰਚਮੀ ਆ। ਬਸੰਤ ਪੰਚਮੀ ਜਿਹੜਾ ਪੂਰੇ ਭਾਰਤ ਦੇ ਵਿੱਚ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ। ਤਾਂ ਇਸ ਦਿਨ ਖਾਸ ਕਰਕੇ ਬੱਚੇ ਜਿਹੜੇ ਆ ਪਤੰਗਬਾਜ਼ੀ ਕਰਦੇ ਨੇ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਦੁਕਾਨਦਾਰ ਦੁਕਾਨਦਾਰਾਂ ਨੂੰ ਵੀ ਜਿਹੜਾ ਇਸ ਬਸੰਤ ਪੰਚਮੀ ਦਾ ਵੀ ਬੜਾ ਉਡੀਕ ਹੁੰਦੀ ਹੈ, ਕਿਉਂਕਿ ਇਸ ਦਿਨ ਦੁਕਾਨਦਾਰ ਜਿਹੜੇ ਆ ਆਪਣੀ ਜਿਹੜੇ ਪਤੰਗ ਨੂੰ ਜਿਹੜੇ ਵੇਚਦੇ ਨੇ ਤਾਂ ਪੈਸੇ ਜਿਹੜੇ ਮੁਨਾਫਾ ਕਮਾਉਂਦੇ ਨੇ। ਤਾਂ ਅੱਜ ਉਹ ਕਿਤੇ ਕਿਤੇ ਨਾ ਕਿਤੇ ਜਿਹੜੇ ਬਰਸਾਤ ਦੇ ਵਿੱਚ ਫਿੱਕਾ ਪੈਂਦਾ ਨਜ਼ਰ ਆ ਰਿਹਾ, ਕਿਉਂਕਿ ਅੱਜ ਬਸੰਤ ਪੰਚਮੀ ਹੈ ਤਾਂ ਬੱਚਿਆਂ ਨੇ ਜਿਹੜੇ ਅੱਜ ਸਾਰਾ ਦਿਨ ਜਿਹੜੀ ਆ ਆਪਣੀ ਛੱਤਾਂ ਤੇ ਚੜ੍ਹ ਕੇ ਬਸੰਤ ਪੰਚਮੀ ਦਾ ਤਿਉਹਾਰ ਮਨਾਉਣਾ ਸੀਗਾ ਪਤੰਗਾਂ ਦੇ ਨਾਲ, ਤੇ ਦੂਜੇ ਪਾਸੇ ਦੁਕਾਨਦਾਰਾਂ ਜਿਹੜੇ ਆਪਣੇ ਪਤੰਗਾਂ ਵੇਚਣੇ ਸੀਗੇ, ਤਾਂ ਕਿਤੇ ਨਾ ਕਿਤੇ ਅੱਜ ਉਹ ਦਿਨ ਜਿਹੜਾ ਫਿੱਕਾ ਪੈਂਦਾ ਨਜ਼ਰ ਆ ਰਿਹਾ। ਤਸਵੀਰਾਂ ਇਹ ਜਲੰਧਰ ਦੀਆਂ ਤਸਵੀਰਾਂ ਨੇ, ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਜ ਸਵੇਰੇ ਛੇ ਵਜੇ ਨੇ, ਛੇ ਛੇ ਸਵਾ ਛੇ ਹੋ ਗਏ ਨੇ, ਤਾਂ ਕਾਫੀ ਜਿਹੜੀ ਆ ਤੇਜ਼ ਬਰਸਾਤ ਪੈ ਰਹੀ ਹੈ। ਨਾਲ ਦੀ ਨਾਲ ਕੱਲਾ ਜ਼ਿਲ੍ਹਾ ਨਹੀਂ, ਹੋਰ ਵੀ ਪੰਜਾਬ ਦੇ ਕਈ ਜ਼ਿਲ੍ਹੇ ਨੇ ਜਿੱਥੇ ਤੇਜ਼ ਕਾਫੀ ਜਿਹੜੀ ਆ ਬਰਸਾਤ ਪੈਂਦੀ ਪਈ ਹੈ। ਨਾਲ ਦੀ ਨਾਲ ਇਸ ਮੌਸਮ ਦੇ ਨਾਲ ਲੋਕਾਂ ਨੂੰ ਕਿਤੇ ਨਾ ਕਿਤੇ ਕੁਝ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਬੀਤੇ ਦਿਨਾਂ ਦੀ ਗੱਲ ਕੀਤੀ ਜਾਵੇ, ਜਿਸ ਤਰੀਕੇ ਦੇ ਨਾਲ ਸੁੱਕੀ ਠੰਡ ਪੈ ਰਹੀ ਸੀ, ਫੋਗ ਪੈ ਰਹੀ ਸੀ, ਤਾਂ ਉਸ ਦੇ ਨਾਲ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਨੇ ਕਾਬੂ ਕੀਤਾ ਸੀਗਾ। ਬਿਮਾਰੀ ਖਾਂਸੀ ਵਰਗੀ ਬਿਮਾਰੀ ਹੋ ਗਈ ਜਾਂ ਫਿਰ ਛਾਤੀ ਜਾਮ ਹੋ ਜਾਣਾ, ਇਸ ਦੇ ਨਾਲ ਹੁਣ ਬਰਸਾਤ ਪੈਣ ਦੇ ਨਾਲ ਉਹ ਜਿਹੜੀ ਬਿਮਾਰੀ ਤੋਂ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲੇਗੀ। ਪਰ ਕਹਿ ਸਕਦੇ ਹਾਂ ਕਿ ਅੱਜ ਬਸੰਤ ਪੰਚਮੀ ਦੇ ਨਾਲ ਜਿਹੜਾ ਅੱਜ ਦਿਨ ਜਿਹੜਾ ਆ ਖਰਾਬ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਲੋਹੜੀ ਦਾ ਤਿਉਹਾਰ ਲੋਕ ਜਿਹੜੇ ਆ ਪੰਜਾਬ ਦੇ ਵਿੱਚ ਬੜੇ ਧੂਮ-ਧਾਮ ਦੇ ਨਾਲ ਮਨਾਉਂਦੇ ਨੇ, ਪਤੰਗਬਾਜ਼ੀ ਕਰਦੇ ਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਤੇ ਅੱਜ ਵੀ ਜਿਹੜਾ ਆ ਲੋਕਾਂ ਦੇ ਵੱਲੋਂ ਬਸੰਤ ਪੰਚਮੀ ਬੜੀ ਧੂਮ ਨਾਲ ਧੂਮ-ਧਾਮ ਦੇ ਨਾਲ ਜਿਹੜੇ ਮਨਾਈ ਜਾਂਦੀ ਆ, ਕਿਉਂਕਿ ਇਸ ਦਿਨ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਜਿਹੜੇ ਆ ਪਤੰਗਬਾਜ਼ੀ ਕਰਦੇ ਨੇ। ਤਾਂ ਅੱਜ ਉਹ ਪਤੰਗਬਾਜ਼ੀ ਜਿਹੜੀ ਆ ਕਿਤੇ ਨਾ ਕਿਤੇ ਫਿੱਕੀ ਪੈਂਦੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਿਜਲੀ ਵੀ ਕੜਕਦੀ ਨਜ਼ਰ ਆ ਰਹੀ ਹੈ। ਇਹ ਆਵਾਜ਼ ਤੁਸੀਂ ਸੁਣ ਸਕਦੇ ਹੋ, ਨਾਲ ਦੀ ਨਾਲ ਤੇਜ਼ ਹਵਾਵਾਂ ਚੱਲਦੀ ਪਈਆਂ ਨੇ। ਔਰ ਬਰਸਾਤ ਦੀ ਗੱਲ ਕੀਤੀ ਜਾਵੇ ਤਾਂ ਬਰਸਾਤ ਜਿਹੜੇ ਆਪਣੀ ਪੂਰੀ ਤੇਜ਼ੀ ਦੇ ਨਾਲ ਪੈਂਦੀ ਨਜ਼ਰ ਆ ਰਹੀ ਹੈ। ਤਾਂ ਹੁਣ ਸਵੇਰ ਦਾ ਟਾਈਮ ਆ, ਸਵੇਰੇ ਲੋਕਾਂ ਨੇ ਆਪਣੇ ਘਰਾਂ ਤੋਂ ਕੰਮ ਤੇ ਜਾਣਾ ਹੁੰਦਾ, ਤਾਂ ਲੋਕਾਂ ਨੂੰ ਸਵੇਰ ਜਿਹੜੀ ਆ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬਰਸਾਤ ਦੇ ਵਿੱਚ ਲੋਕ ਜਿਹੜੇ ਆ ਕੰਮਾਂ ਕਾਰਾਂ ਤੋਂ ਲੇਟ ਵੀ ਹੋ ਸਕਦੇ ਨੇ। ਇਸ ਤਰੀਕੇ ਦੇ ਨਾਲ ਜਿਹੜੀ ਹੈ ਤੇਜ਼ ਬਰਸਾਤ ਪੈ ਰਹੀ ਹੈ, ਪਰ ਬਰਸਾਤ ਤਾਂ ਪੈ ਰਹੀ ਹੈ, ਪਰ ਇਹ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਕਿਸ ਤਰੀਕੇ ਦੇ ਨਾਲ ਕਦੋਂ ਤੱਕ ਜਿਹੜੀ ਇਹ ਬਰਸਾਤ ਲਗਾਤਾਰ ਪੈਂਦੀ ਰਹੇਗੀ, ਕਿਉਂਕਿ ਤੇਈ ਅਤੇ ਚੌਵੀ ਤਰੀਕ ਜਿਹੜੀ ਆ ਜਨਵਰੀ ਯੈਲੋ ਅਲਰਟ ਕੀਤਾ ਸੀਗਾ ਪੰਜਾਬ ਦੇ ਵਿੱਚ ਕਿ ਇਹ ਦੋ ਦਿਨ ਲਗਾਤਾਰ ਜਿਹੜੀ ਹੈ ਤੇਜ਼ ਬਰਸਾਤ ਹੋਵੇਗੀ। ਤਾਂ ਇਹ ਜਿਹੜੇ ਭਵਿੱਖਬਾਣੀ ਜਿਹੜੀ ਆ ਸਾਬਿਤ ਹੁੰਦੀ ਨਜ਼ਰ ਆ ਰਹੀ ਹੈ, ਕਿਸ ਤਰੀਕੇ ਦੇ ਨਾਲ ਤੇਜ਼ ਜਿਹੜੀ ਆ ਬਰਸਾਤ ਹੋ ਰਹੀ ਆ। ਤਾਂ ਹੁਣ ਇਸ ਮੌਸਮ ਦੇ ਵਿੱਚ ਦੱਸ ਦਈਏ ਕਿ ਪਹਿਲਾਂ ਹੀ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਆ ਲੋਕਾਂ ਦੇ ਮੋਬਾਈਲਾਂ ਤੇ ਮੈਸੇਜ ਵੀ ਜਿਹੜੇ ਭੇਜੇ ਗਏ ਸੀਗੇ ਮੌਸਮ ਨੂੰ ਲੈ ਕੇ, ਕਿਉਂਕਿ ਜੇਕਰ ਕਿਸੇ ਨੂੰ ਐਮਰਜੈਂਸੀ ਇਸ ਮੌਸਮ ਦੇ ਵਿੱਚ ਪੈਂਦੀ ਆ ਤਾਂ ਇੱਕ ਸੌ ਬਾਰਾਂ ਨੰਬਰ ਦਾ ਜਿਹੜਾ ਆ ਸ਼ੋਅ ਕੀਤਾ ਤਾਂ ਉਸ ਤੇ ਕਾਲ ਕਰਕੇ ਜਿਹੜੇ ਆ ਲੋਕਾਂ ਦੀ ਮਦਦ ਜਿਹੜੀ ਆ ਲੋਕੀ ਲੈ ਸਕਦੇ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇਈ ਅਤੇ ਚੌਵੀ ਕੀ ਦੋ ਦਿਨ ਲਗਾਤਾਰ ਬਰਸਾਤ ਹੋਵੇਗੀ। ਤਾਂ ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੱਲ੍ਹ ਵੀ ਜੇ ਬਰਸਾਤ ਹੁੰਦੀ ਹੈ ਤਾਂ ਇਸ ਦੀ ਵੀ ਜਿਹੜੀ ਆ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਜਿਹੜੀ ਆ ਸਾਂਝੀ ਕੀਤੀ ਜਾਵੇਗੀ। ਤਾਂ ਤੇਈ ਜਨਵਰੀ ਅੱਜ ਬਸੰਤ ਪੰਚਮੀ ਆ, ਤਾਂ ਬਸੰਤ ਪੰਚਮੀ ਚੜ੍ਹਦੇ ਹੀ ਜਿਹੜੀ ਆ ਬਰਸਾਤ ਦੀ ਸ਼ੁਰੂਆਤ ਹੋ ਗਈ ਆ। ਤਾਂ ਬੀਤੇ ਦਿਨ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਨਾਲ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਕਿ ਤੇਈ ਅਤੇ ਚੌਵੀ ਜਨਵਰੀ ਨੂੰ ਪੰਜਾਬ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਤੇਜ਼ ਬਰਸਾਤ ਹੋਵੇਗੀ, ਤੇਜ਼ ਹਵਾਵਾਂ ਚੱਲਣਗੀਆਂ, ਨਾਲ ਦੀ ਨਾਲ ਬਿਜਲੀ ਵੀ ਕੜਕੇਗੀ। ਤਾਂ ਉਸ ਦੀ ਜਿਹੜੀ ਅੱਜ ਸ਼ੁਰੂਆਤ ਹੋ ਚੁੱਕੀ ਆ। ਨਾਲ ਦੇ ਨਾਲ ਗੱਲ ਕੀਤੀ ਜਾਵੇ ਤਾਂ ਅੱਜ ਬਸੰਤ ਪੰਚਮੀ ਆ। ਬਸੰਤ ਪੰਚਮੀ ਜਿਹੜਾ ਪੂਰੇ ਭਾਰਤ ਵਿੱਚ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ। ਤਾਂ ਇਸ ਦਿਨ ਖਾਸ ਕਰਕੇ ਬੱਚੇ ਜਿਹੜੇ ਆ ਪਤੰਗਬਾਜ਼ੀ ਕਰਦੇ ਨੇ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਦੁਕਾਨਦਾਰ ਦੁਕਾਨਦਾਰਾਂ ਨੂੰ ਵੀ ਜਿਹੜਾ ਇਸ ਬਸੰਤ ਪੰਚਮੀ ਦਾ ਵੀ ਬੜਾ ਉਡੀਕ ਹੁੰਦੀ ਹੈ, ਕਿਉਂਕਿ ਇਸ ਦਿਨ ਦੁਕਾਨਦਾਰ ਜਿਹੜੇ ਆ ਆਪਣੀ ਜਿਹੜੇ ਪਤੰਗ ਨੂੰ ਜਿਹੜੇ ਵੇਚਦੇ ਨੇ ਤਾਂ ਪੈਸੇ ਜਿਹੜੇ ਮੁਨਾਫਾ ਕਮਾਉਂਦੇ ਨੇ। ਤਾਂ ਅੱਜ ਉਹ ਕਿਤੇ ਕਿਤੇ ਨਾ ਕਿਤੇ ਜਿਹੜੇ ਬਰਸਾਤ ਦੇ ਵਿੱਚ ਫਿੱਕਾ ਪੈਂਦਾ ਨਜ਼ਰ ਆ ਰਿਹਾ, ਕਿਉਂਕਿ ਅੱਜ ਬਸੰਤ ਪੰਚਮੀ ਹੈ ਤਾਂ ਬੱਚਿਆਂ ਨੇ ਜਿਹੜੇ ਅੱਜ ਸਾਰਾ ਦਿਨ ਜਿਹੜੀ ਆ ਆਪਣੀ ਛੱਤਾਂ ਤੇ ਚੜ੍ਹ ਕੇ ਬਸੰਤ ਪੰਚਮੀ ਦਾ ਤਿਉਹਾਰ ਮਨਾਉਣਾ ਸੀਗਾ ਪਤੰਗਾਂ ਦੇ ਨਾਲ, ਤੇ ਦੂਜੇ ਪਾਸੇ ਦੁਕਾਨਦਾਰਾਂ ਜਿਹੜੇ ਆਪਣੇ ਪਤੰਗਾਂ ਵੇਚਣੇ ਸੀਗੇ, ਤਾਂ ਕਿਤੇ ਨਾ ਕਿਤੇ ਅੱਜ ਉਹ ਦਿਨ ਜਿਹੜਾ ਫਿੱਕਾ ਪੈਂਦਾ ਨਜ਼ਰ ਆ ਰਿਹਾ। ਤਸਵੀਰਾਂ ਇਹ ਜਲੰਧਰ ਦੀਆਂ ਤਸਵੀਰਾਂ ਨੇ, ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਜ ਸਵੇਰੇ ਛੇ ਵਜੇ ਨੇ, ਛੇ ਛੇ ਸਵਾ ਛੇ ਹੋ ਗਏ ਨੇ, ਤਾਂ ਕਾਫੀ ਜਿਹੜੀ ਆ ਤੇਜ਼ ਬਰਸਾਤ ਪੈ ਰਹੀ ਹੈ। ਨਾਲ ਦੀ ਨਾਲ ਕੱਲਾ ਜ਼ਿਲ੍ਹਾ ਨਹੀਂ, ਹੋਰ ਵੀ punjab ਦੇ ਕਈ ਜ਼ਿਲ੍ਹੇ ਨੇ ਜਿੱਥੇ ਤੇਜ਼ ਕਾਫੀ ਜਿਹੜੀ ਆ ਬਰਸਾਤ ਪੈਂਦੀ ਪਈ ਹੈ। ਨਾਲ ਦੀ ਨਾਲ ਇਸ ਮੌਸਮ ਦੇ ਨਾਲ ਲੋਕਾਂ ਨੂੰ ਕਿਤੇ ਨਾ ਕਿਤੇ ਕੁਝ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਬੀਤੇ ਦਿਨਾਂ ਦੀ ਗੱਲ ਕੀਤੀ ਜਾਵੇ ਜਿਸ ਤਰੀਕੇ ਦੇ ਨਾਲ ਸੁੱਕੀ ਠੰਡ ਪੈ ਰਹੀ ਸੀ, ਫੋਗ ਪੈ ਰਹੀ ਸੀ, ਤਾਂ ਉਸ ਦੇ ਨਾਲ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਨੇ ਕਾਬੂ ਕੀਤਾ ਸੀਗਾ। ਬਿਮਾਰੀ ਖਾਂਸੀ ਵਰਗੀ ਬਿਮਾਰੀ ਹੋ ਗਈ ਜਾਂ ਫਿਰ ਛਾਤੀ ਜਾਮ ਹੋ ਜਾਣਾ, ਇਸ ਦੇ ਨਾਲ ਹੁਣ ਬਰਸਾਤ ਪੈਣ ਦੇ ਨਾਲ ਉਹ ਜਿਹੜੀ ਬਿਮਾਰੀ ਤੋਂ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲੇਗੀ। ਪਰ ਕਹਿ ਸਕਦੇ ਹਾਂ ਕਿ ਅੱਜ ਬਸੰਤ ਪੰਚਮੀ ਦੇ ਨਾਲ ਜਿਹੜਾ ਅੱਜ ਦਿਨ ਜਿਹੜਾ ਆ ਖਰਾਬ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਲੋਹੜੀ ਦਾ ਤਿਉਹਾਰ ਲੋਕ ਜਿਹੜੇ ਆ punjab ਦੇ ਵਿੱਚ ਬੜੇ ਧੂਮ-ਧਾਮ ਦੇ ਨਾਲ ਮਨਾਉਂਦੇ ਨੇ, ਪਤੰਗਬਾਜ਼ੀ ਕਰਦੇ ਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਤੇ ਅੱਜ ਵੀ ਜਿਹੜਾ ਆ ਲੋਕਾਂ ਦੇ ਵੱਲੋਂ ਬਸੰਤ ਪੰਚਮੀ ਬੜੀ ਧੂਮ ਨਾਲ ਧੂਮ-ਧਾਮ ਦੇ ਨਾਲ ਜਿਹੜੇ ਮਨਾਈ ਜਾਂਦੀ ਆ, ਕਿਉਂਕਿ ਇਸ ਦਿਨ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਜਿਹੜੇ ਆ ਪਤੰਗਬਾਜ਼ੀ ਕਰਦੇ ਨੇ। ਤਾਂ ਅੱਜ ਉਹ ਪਤੰਗਬਾਜ਼ੀ ਜਿਹੜੀ ਆ ਕਿਤੇ ਨਾ ਕਿਤੇ ਫਿੱਕੀ ਪੈਂਦੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਿਜਲੀ ਵੀ ਕੜਕਦੀ ਨਜ਼ਰ ਆ ਰਹੀ ਹੈ। ਇਹ ਆਵਾਜ਼ ਤੁਸੀਂ ਸੁਣ ਸਕਦੇ ਹੋ, ਨਾਲ ਦੀ ਨਾਲ ਤੇਜ਼ ਹਵਾਵਾਂ ਚੱਲਦੀ ਪਈਆਂ ਨੇ। ਔਰ ਬਰਸਾਤ ਦੀ ਗੱਲ ਕੀਤੀ ਜਾਵੇ ਤਾਂ ਬਰਸਾਤ ਜਿਹੜੇ ਆਪਣੀ ਪੂਰੀ ਤੇਜ਼ੀ ਦੇ ਨਾਲ ਪੈਂਦੀ ਨਜ਼ਰ ਆ ਰਹੀ ਹੈ। ਤਾਂ ਹੁਣ ਸਵੇਰ ਦਾ ਟਾਈਮ ਆ, ਸਵੇਰੇ ਲੋਕਾਂ ਨੇ ਆਪਣੇ ਘਰਾਂ ਤੋਂ ਕੰਮ ਤੇ ਜਾਣਾ ਹੁੰਦਾ, ਤਾਂ ਲੋਕਾਂ ਨੂੰ ਸਵੇਰ ਜਿਹੜੀ ਆ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬਰਸਾਤ ਦੇ ਵਿੱਚ ਲੋਕ ਜਿਹੜੇ ਆ ਕੰਮਾਂ ਕਾਰਾਂ ਤੋਂ ਲੇਟ ਵੀ ਹੋ ਸਕਦੇ ਨੇ। ਇਸ ਤਰੀਕੇ ਦੇ ਨਾਲ ਜਿਹੜੀ ਹੈ ਤੇਜ਼ ਬਰਸਾਤ ਪੈ ਰਹੀ ਹੈ, ਪਰ ਬਰਸਾਤ ਤਾਂ ਪੈ ਰਹੀ ਹੈ, ਪਰ ਇਹ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਕਿਸ ਤਰੀਕੇ ਦੇ ਨਾਲ ਕਦੋਂ ਤੱਕ ਜਿਹੜੀ ਇਹ ਬਰਸਾਤ ਲਗਾਤਾਰ ਪੈਂਦੀ ਰਹੇਗੀ, ਕਿਉਂਕਿ ਤੇਈ ਅਤੇ ਚੌਵੀ ਤਰੀਕ ਜਿਹੜੀ ਆ ਜਨਵਰੀ ਯੈਲੋ ਅਲਰਟ ਕੀਤਾ ਸੀਗਾ punjab ਦੇ ਵਿੱਚ ਕਿ ਇਹ ਦੋ ਦਿਨ ਲਗਾਤਾਰ ਜਿਹੜੀ ਹੈ ਤੇਜ਼ ਬਰਸਾਤ ਹੋਵੇਗੀ। ਤਾਂ ਇਹ ਜਿਹੜੇ ਭਵਿੱਖਬਾਣੀ ਜਿਹੜੀ ਆ ਸਾਬਿਤ ਹੁੰਦੀ ਨਜ਼ਰ ਆ ਰਹੀ ਹੈ, ਕਿਸ ਤਰੀਕੇ ਦੇ ਨਾਲ ਤੇਜ਼ ਜਿਹੜੀ ਆ ਬਰਸਾਤ ਹੋ ਰਹੀ ਆ। ਤਾਂ ਹੁਣ ਇਸ ਮੌਸਮ ਦੇ ਵਿੱਚ ਦੱਸ ਦਈਏ ਕਿ ਪਹਿਲਾਂ ਹੀ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਆ ਲੋਕਾਂ ਦੇ ਮੋਬਾਈਲਾਂ ਤੇ ਮੈਸੇਜ ਵੀ ਜਿਹੜੇ ਭੇਜੇ ਗਏ ਸੀਗੇ ਮੌਸਮ ਨੂੰ ਲੈ ਕੇ, ਕਿਉਂਕਿ ਜੇਕਰ ਕਿਸੇ ਨੂੰ ਐਮਰਜੈਂਸੀ ਇਸ ਮੌਸਮ ਦੇ ਵਿੱਚ ਪੈਂਦੀ ਆ ਤਾਂ ਇੱਕ ਸੌ ਬਾਰਾਂ ਨੰਬਰ ਦਾ ਜਿਹੜਾ ਆ ਸ਼ੋਅ ਕੀਤਾ ਤਾਂ ਉਸ ਤੇ ਕਾਲ ਕਰਕੇ ਜਿਹੜੇ ਆ ਲੋਕਾਂ ਦੀ ਮਦਦ ਜਿਹੜੀ ਆ ਲੋਕੀ ਲੈ ਸਕਦੇ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇਈ ਅਤੇ ਚੌਵੀ ਕੀ ਦੋ ਦਿਨ ਲਗਾਤਾਰ ਬਰਸਾਤ ਹੋਵੇਗੀ। ਤਾਂ ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੱਲ੍ਹ ਵੀ ਜੇ ਬਰਸਾਤ ਹੁੰਦੀ ਹੈ ਤਾਂ ਇਸ ਦੀ ਵੀ ਜਿਹੜੀ ਆ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਜਿਹੜੀ ਆ ਸਾਂਝੀ ਕੀਤੀ ਜਾਵੇਗੀ। ਕੈਮਰਾਮੈਨ ਰਿਸ਼ਭ ਦੇ ਨਾਲ ਪਰਮਿੰਦਰ ਸਿੰਘ, DainikSavera ਟੀਵੀ, ਜਲੰਧਰ।